ਸਤਨਾਮ ਵਾਹਿਗੁਰੂ ਸਾਹਿਬ ਜੀਓ। ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ ਤਿਸ ਥੈ ਰੋਵੈ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ। ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ। ਕਤਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪਿਛਲਾ ਮਹੀਨਾ ਅੱਸੂ ਦਾ ਮਹੀਨਾ ਸੀ, ਜਿਸ ਨੂੰ ਠੰਡ ਦਾ ਪਹਿਲਾ ਪੁੱਤ ਭਾਵ ਕਿ ਸਿਆਲਾਂ ਦੀ ਆਰੰਭਤਾ ਵਾਲਾ ਮਹੀਨਾ ਵੀ ਆਖਿਆ ਜਾਂਦਾ ਹੈ। ਤੇ ਇਸ ਮਹੀਨੇ ਜੋ ਕਿ ਕੱਤਕ ਦਾ ਮਹੀਨਾ ਹੈ, ਇਸ ਮਹੀਨੇ ਦੀ ਵੀ ਇਹ ਮਾਨਤਾ ਹੈ ਕਿ ਜੇਕਰ ਕੋਈ ਇਸ ਮਹੀਨੇ ਤੀਰਥ ਸਥਾਨਾਂ ਤੇ ਜਾ ਕੇ ਇਸ਼ਨਾਨ ਪਾਣੀ ਕਰਦਾ ਹੈ ਤਾਂ ਉਸ ਇਸ਼ਨਾਨ ਨਾਲ ਸਾਡੇ ਮਾੜੇ ਕਰਮਾਂ ਦੀ ਮਲ ਲੱਥ ਜਾਂਦੀ ਹੈ। ਪਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਬਾਰ੍ਹਮਾਂਹ, ਜਿਸ ਵਿੱਚੋਂ ਹੁਣੇ ਆਪਾਂ ਇਸ ਮਹੀਨੇ ਦੇ ਪ੍ਰਥਾਈ ਸ਼ਬਦ ਸਰਵਣ ਕੀਤਾ, ਉਸ ਦੀ ਵਿਚਾਰ ਜੋ ਕਹਿੰਦੀ ਹੈ, ਉਸ ਵਿਚਾਰ ਨੂੰ ਆਪਾਂ ਸਰਵਣ ਕਰਨਾ ਹੈ ਕਿ ਕਿਸ ਤਰ੍ਹਾਂ ਨਾਲ ਸਾਡੇ ਕਰਮ ਬਦਲਦੇ ਹਨ, ਕਿਸ ਤਰ੍ਹਾਂ ਨਾਲ ਸਾਨੂੰ ਆਪਣੇ ਕਰਮਾਂ ਦਾ ਲੇਖਾ ਜੋਖਾ ਮਿਲਦਾ ਹੈ। ਇੱਥੇ ਇਸ ਸ਼ਬਦ ਦੀ ਵਿਚਾਰ ਨਾਲ ਸਾਨੂੰ ਸਮਝ ਪੈਣੀ ਹੈ। ਸੋ ਆਓ ਜੀ ਵਿਚਾਰ ਦੀ ਆਰੰਭਤਾ ਕਰੀਏ, ਗੱਜ ਵੱਜ ਕੇ ਬੁਲਾਈਏ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਇੱਥੇ ਮਹਾਰਾਜ ਨੇ ਕੱਤਕ ਦੇ ਮਹੀਨੇ ਦੀ ਗੱਲ ਕੀਤੀ ਹੈ ਕਿ ਜੋ ਕਰਮ ਆਪਾਂ ਕਮਾਏ ਹਨ, ਜਿਨ੍ਹਾਂ ਕਰਮਾਂ ਦਾ ਲੇਖਾ ਜੋਖਾ ਸਾਡੇ ਨਾਲ ਹੋਣਾ ਹੈ, ਉਸ ਦਾ ਦੋਸ਼ ਆਪਾਂ ਕਿਸੇ ਨੂੰ ਨਹੀਂ ਮੰਨ ਸਕਦੇ। ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਫਿਰ ਆਪਾਂ ਹੋਰ ਕਿਸੇ ਨੂੰ ਉਸ ਦਾ ਦੋਸ਼ ਨਹੀਂ ਦੇ ਸਕਦੇ, ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਕਿਉਂਕਿ ਜੋ ਕਰਮ ਕੀਤੇ ਹਨ ਉਹ ਅਸੀਂ ਆਪ ਹੀ ਕੀਤੇ ਹਨ, ਭਾਵੇਂ ਚੰਗੇ ਹਨ ਭਾਵੇਂ ਮਾੜੇ ਹਨ, ਉਸ ਦਾ ਫਲ ਸਾਨੂੰ ਆਪ ਹੀ ਭੁਗਤਣਾ ਪੈਣਾ ਹੈ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਪਰਮੇਸ਼ਰ ਭਾਵ ਕਿ ਪਰਮ ਈਸ਼ਰ, ਜੋ ਪਰਮਾਤਮਾ ਸਾਰਿਆਂ ਦਾ ਸਿਰਮੌਰ, ਸਾਰਿਆਂ ਤੋਂ ਵੱਡਾ ਹੈ, ਉਸ ਪਰਮਾਤਮਾ ਨੂੰ ਭੁੱਲ ਕੇ ਤਾਂ ਫਿਰ ਸਾਰੇ ਹੀ ਰੋਗ, ਸਾਰੇ ਹੀ ਦੁੱਖ ਝੋਰੇ ਸਾਨੂੰ ਵਿਆਪਦੇ ਹਨ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ, ਕਿ ਜਦੋਂ ਕੋਈ ਜੀਵ ਉਸ ਦਾਤਾਂ ਦੇਣ ਵਾਲੇ ਦਾਤਾਰੇ ਨੂੰ ਭੁੱਲ ਕੇ ਉਸ ਦੇ ਦਾਤਾਂ ਵਿੱਚ ਗ੍ਰਸਤ ਹੋ ਜਾਂਦਾ ਹੈ, ਮਾਇਆ ਦੇ ਪ੍ਰਭਾਵ ਹੇਠ ਆ ਜਾਂਦਾ ਹੈ, ਤਾਂ ਉਸ ਨੂੰ ਫਿਰ ਸਾਰੇ ਹੀ ਦੁੱਖ ਝੋਰੇ। ਇੱਥੇ ਰੋਗ ਜਿਹੜੀ ਗੱਲ ਮਹਾਰਾਜ ਨੇ ਰੋਗ ਦੀ ਕੀਤੀ ਹੈ, ਉਹ ਰੋਗ ਇਕੱਲਾ ਸਰੀਰਕ ਰੋਗ ਨਹੀਂ, ਉਹ ਰੋਗ ਜੋ ਵਿਕਾਰਾਂ ਦੀ ਗੱਲ ਆਪਾਂ ਕਰਦੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਿਕਾਰਾਂ ਵਾਲੇ ਰੋਗ ਵੀ ਸਾਨੂੰ ਲੱਗ ਪੈਂਦੇ ਹਨ। ਆਪਾਂ ਇਹਨਾਂ ਵਿੱਚ ਗ੍ਰਸਤ ਹੋ ਕੇ ਆਪਣਾ ਜੀਵਨ ਇੱਦਾਂ ਹੀ ਬੇਅਰਥ ਬਤੀਤ ਕਰੀ ਜਾਂਦੇ ਹਾਂ। ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਫਿਰ ਮਹਾਰਾਜ ਨੇ ਅਗਾਂਹ ਵੀ ਸਮਝਾਉਣਾ ਕੀਤਾ ਕਿ ਜਦੋਂ ਕੋਈ ਉਸ ਰਾਮ ਤੋਂ ਬੇਮੁਖ ਹੋ ਜਾਂਦਾ ਹੈ, ਭਾਵ ਉਸ ਤੋਂ ਮੂੰਹ ਮੋੜ ਲੈਂਦਾ ਹੈ, ਜਿਸ ਪਰਮਾਤਮਾ ਨੇ ਸਾਨੂੰ ਸਿਰਜਿਆ ਹੈ, ਜਿਸ ਨੇ ਸਾਨੂੰ ਇਹ ਬਸਤਾਂ, ਇਹ ਰਸਤਾਂ ਬਸਤਾਂ ਦਿੱਤੀਆਂ ਹਨ, ਜੋ ਕੁਝ ਵੀ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਆਪਾਂ ਦਾਤਾਂ ਲੈ ਕੇ ਜੇਕਰ ਉਸ ਤੋਂ ਬੇਮੁਖ ਹੋ ਗਏ ਤਾਂ ਫਿਰ ਜਨਮਾਂ ਜਨਮਾਂਤਰਾਂ ਦਾ ਵਿਛੋੜਾ ਸਾਡੇ ਲਈ ਤਿਆਰ ਹੈ। ਭਾਵ ਕਿ ਆਪਾਂ ਫਿਰ ਬੜੇ ਹੀ ਲੰਬੇ ਟਾਈਮ ਲਈ ਉਸ ਤੋਂ ਵਿਛੜ ਜਾਂਦੇ ਹਾਂ, ਉਸ ਤੋਂ ਦੂਰ ਹੋ ਜਾਂਦੇ ਹਾਂ। ਗੁਰਬਾਣੀ ਦਾ ਫਰਮਾਨ ਆਪਾਂ ਰੋਜ਼ਾਨਾ ਹੀ ਜਪਜੀ ਸਾਹਿਬ ਦੇ ਸ਼ਲੋਕ ਵਿੱਚ ਪੜ੍ਹਦੇ ਹਾਂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕਿ ਪਰਮਾਤਮਾ ਦੇ ਤੋਂ ਜੇਕਰ ਆਪਾਂ ਦੂਰ ਹੁੰਦੇ ਹਾਂ ਸਾਡੇ ਕਰਮਾਂ ਕਰਕੇ ਹੀ ਹੈ। ਜੇਕਰ ਚੰਗੇ ਕਰਮ ਹਨ ਤਾਂ ਉਸ ਦੇ ਨੇੜੇ, ਤੇ ਜੇਕਰ ਮਾੜੇ ਕਰਮ ਹਨ ਤਾਂ ਆਪਾਂ ਉਸ ਤੋਂ ਦੂਰ ਹੋ ਜਾਂਦੇ ਹਾਂ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ।
ਇੱਥੇ ਫਿਰ ਉਸ ਕੁੜੱਤਣ ਦੀ ਗੱਲ ਕੀਤੀ ਹੈ ਜਿਸ ਕੁੜੱਤਣ ਦਾ ਹੋਣਾ ਮਾਇਆ ਦੇ ਵਿੱਚ ਗ੍ਰਸਤ ਹੋਣ ਕਰਕੇ ਹੈ। ਜਦੋਂ ਆਪਾਂ ਪਰਮਾਤਮਾ ਨੂੰ ਵਿਸਾਰ ਦਿੱਤਾ, ਉਸ ਦੇ ਦਿੱਤੀਆਂ ਹੋਈਆਂ ਦਾਤਾਂ, ਇੱਥੇ ਮਹਾਰਾਜ ਨੇ ਜਿਸ ਮਾਇਆ ਦੇ ਭੋਗ ਦੀ ਗੱਲ ਕੀਤੀ ਹੈ ਉਸ ਵਿੱਚ ਵੱਡਾ ਪਰਿਵਾਰ, ਚੰਗਾ ਪਰਿਵਾਰ ਵੀ ਹੋ ਸਕਦਾ ਹੈ, ਉਸ ਵਿੱਚ ਮਹਿਲ ਮਾੜੀਆਂ ਵੀ ਹੋ ਸਕਦੀਆਂ ਹਨ, ਹੋਰ ਧਨ ਦੌਲਤ ਵੀ ਹੋ ਸਕਦੀ ਹੈ, ਹੀਰੇ ਮੋਤੀ ਜਵਾਹਰਾਤ ਵੀ ਹੋ ਸਕਦੇ ਹੈ। ਭਾਵ ਕਿ ਜਿਤਨੇ ਵੀ ਮਾਇਆ ਦੇ ਭੋਗ ਹਨ, ਫਿਰ ਖਿੰਨ ਮਾਤਰ, ਖਿੰਨ ਦੇ ਸਮੇਂ, ਭਾਵ ਕਿ ਅੱਖਾਂ ਅੱਖ ਦੇ ਝਪਕਣ ਜਿੰਨੇ ਸਮੇਂ ਦੇ ਵਿੱਚ ਉਹ ਸਭ ਸਾਨੂੰ ਕੌੜੇ ਪ੍ਰਤੀਤ ਹੋਣੇ ਲੱਗ ਪੈਂਦੇ ਹਨ, ਕਿਉਂਕਿ ਜਦੋਂ ਉਹ ਦਾਤਾਂ ਦੇਣ ਵਾਲਾ ਹੀ ਸਾਡੇ ਤੋਂ ਵਿਸਰ ਗਿਆ, ਸਾਡੇ ਤੋਂ ਦੂਰ ਹੋ ਗਿਆ, ਤਾਂ ਇਹ ਮਾਇਆ ਦੇ ਪਦਾਰਥ ਸਾਡੇ ਕਿਸੇ ਕੰਮ ਦੇ ਨਹੀਂ ਰਹਿ ਜਾਂਦੇ, ਸਭ ਸਾਨੂੰ ਬੇਅਰਥ ਪ੍ਰਤੀਤ ਹੁੰਦੇ ਹਨ। ਵਿੱਚ ਨਾ ਕੋਈ ਕਰ ਸਕੈ ਕਿਸਥੈ ਰੋਵਹਿ ਰੋਜ। ਇੱਥੇ ਮਹਾਰਾਜ ਨੇ ਉਹਨਾਂ ਪਖੰਡੀ, ਦੰਭੀ ਪਖੰਡੀ ਬਾਬਿਆਂ ਦੀ, ਜਾਂ ਇੰਝ ਕਹੀਏ ਜੋ ਨਾਮ ਦੇ ਹੀ ਗੁਰੂ ਹਨ, ਨਾਮ ਦੇ ਹੀ ਬਾਬੇ ਹਨ, ਨਾਮ ਦੇ ਹੀ ਸੰਤ ਹਨ, ਉਹਨਾਂ ਪਖੰਡੀਆਂ ਦੀ ਗੱਲ ਮਹਾਰਾਜ ਨੇ ਕੀਤੀ ਹੈ ਕਿ ਇਹਨਾਂ ਪਖੰਡੀਆਂ ਕੋਲ ਜਾ ਕੇ, ਇਹਨਾਂ ਝੂਠੇ ਵਿਚੋਲਿਆਂ ਕੋਲ ਜਾ ਕੇ ਤਾਂ ਫਿਰ ਸਾਡਾ ਜੋ ਦੁੱਖ ਹੈ ਉਹ ਕਦੇ ਦੂਰ ਨਹੀਂ ਹੋ ਸਕਦਾ। ਭਾਵੇਂ ਆਪਾਂ ਉਹਨਾਂ ਕੋਲ ਜਾ ਕੇ ਆਪਣੇ ਜਿਤਨੇ ਵੀ ਮਨ ਦੇ ਦੁੱਖ ਉਹਨਾਂ ਦੇ ਅੱਗੇ ਪ੍ਰਗਟ ਕਰ ਦਈਏ, ਪਰ ਉਹ ਮਾਇਆ ਦੇ ਜੋ ਰੋਗ ਹਨ ਉਹ ਤਾਂ ਦੂਰ ਕਰ ਹੀ ਨਹੀਂ ਸਕਦੇ, ਕਿਉਂਕਿ ਮਾਇਆ ਕਰਕੇ ਹੀ ਜਿਤਨੇ ਵੀ ਮਨ ਦੇ ਰੋਗ ਹਨ ਉਹ ਮਾਇਆ ਕਰਕੇ ਹੀ ਹੈ। ਜਦੋਂ ਆਪਾਂ ਪਰਮਾਤਮਾ ਤੋਂ ਦੂਰ ਹੋ ਗਏ ਤੇ ਮਾਇਆ ਵਿੱਚ ਹੀ ਗ੍ਰਸਤ ਹੋ ਗਏ, ਤਾਂ ਇੰਝ ਮੰਨੋ ਕਿ ਸਾਨੂੰ ਫਿਰ ਰੋਗ ਹੀ ਲੱਗਿਆ ਹੈ। ਜਿਤਨੇ ਵੀ ਵਿਕਾਰ ਹਨ ਉਹ ਸਾਨੂੰ ਆ ਘੇਰਾ ਪਾ ਲੈਂਦੇ ਹਨ। ਸੋ ਮਹਾਰਾਜ ਦਾ ਇੱਥੇ ਸਮਝਾਉਣਾ ਹੈ ਕਿ ਸਾਨੂੰ ਫਿਰ ਇਹਨਾਂ ਪਖੰਡੀਆਂ ਕੋਲ ਜਾ ਕੇ ਆਪਣੇ ਦੁੱਖ ਦਰਦ ਸੁਣਾਉਣ ਦਾ ਕੋਈ ਲਾਭ ਨਹੀਂ। ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਕਿਸੇ ਦੇ ਕੀਤਿਆਂ, ਭਾਵੇਂ ਸਾਡੇ ਕੀਤਿਆਂ ਭਾਵੇਂ ਹੋਰਾਂ ਦੇ ਕੀਤਿਆਂ, ਕੁਝ ਵੀ ਨਹੀਂ ਹੋ ਸਕਦਾ। ਇਹ ਸਭ ਸਾਡੇ ਧੁਰ ਦੇ ਸੰਜੋਗਾਂ ਵਿੱਚ ਜੋ ਲਿਖਿਆ ਹੈ ਉਹ ਸਾਨੂੰ ਮਿਲ ਜਾਣਾ ਹੈ। ਸੰਜੋਗ ਵਿਜੋਗ ਧੁਰੋਂ ਹੀ ਹੁਆ। ਬੇਸ਼ੱਕ ਇਸ ਸ਼ਬਦ ਵਿੱਚ ਸੰਜੋਗ ਵਿਜੋਗ ਧੁਰੋਂ ਹੀ ਹੁਆ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਜਨਮ ਤੇ ਮ੍ਰਿਤਿੂ ਦੀ ਗੱਲ ਹੈ, ਪਰ ਜੇਕਰ ਆਪਾਂ ਪਰਮਾਤਮਾ ਦੇ ਨਾਲ ਮਿਲਣ ਦੀ ਗੱਲ ਵੀ ਕਰ ਲਈਏ ਤਾਂ ਇਹ ਵਿਛੋੜਾ ਤੇ ਉਸ ਨਾਲ ਮਿਲ ਪੈਣਾ, ਇਹ ਸਭ ਕੁਝ ਵੀ ਸਾਡਾ ਧੁਰ ਦਰਗਾਹ ਤੋਂ ਹੀ ਲਿਖਿਆ ਹੈ। ਧੁਰ ਦਰਗਾਹ ਤੋਂ ਜੋ ਲੇਖ ਲਿਖੇ ਜਾਂਦੇ ਹਨ, ਉਹ ਸਾਡੇ ਆਪਣੇ ਹੀ ਕੀਤੇ ਕਰਮਾਂ ਕਰਕੇ ਹੁੰਦਾ ਹੈ। ਤੇ ਮਹਾਰਾਜ ਦੱਸਦੇ ਹਨ ਕਿ ਜੇਕਰ ਆਪਾਂ ਪਰਮਾਤਮਾ ਨਾਲ ਮਿਲਣਾ ਵੀ ਹੈ, ਇੱਕ ਬੜਾ ਹੀ ਸੋਹਣਾ ਪ੍ਰਮਾਣ ਗੁਰਬਾਣੀ ਵਿੱਚ ਵੀ ਆਉਂਦਾ ਹੈ, ਕਰਮ ਪੂਰਬਲੇ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਇੱਥੇ ਮਹਾਰਾਜ ਨੇ ਚੰਗੇ ਭਾਗਾਂ ਦੀ ਗੱਲ ਕੀਤੀ ਹੈ ਕਿ ਸਾਡੇ ਚੰਗੇ ਭਾਗ ਸਾਡੇ ਦੁਆਰਾ ਪਰ ਪਹਿਲਾਂ ਜੋ ਜਪਿਆ ਹੋਇਆ ਪਰਮਾਤਮਾ ਦਾ ਨਾਮ ਹੈ, ਉਹਨਾਂ ਕਰਕੇ ਚੰਗੇ ਹੋ ਜਾਂਦੇ ਹਨ, ਤਾਂ ਉਹਨਾਂ ਚੰਗੇ ਭਾਗਾਂ ਕਰਕੇ ਸਾਡਾ ਮੇਲ ਉਸ ਪਰਮਾਤਮਾ ਨਾਲ ਹੋ ਜਾਂਦਾ ਹੈ। ਤੇ ਇੱਥੇ ਮਹਾਰਾਜ ਨੇ ਜੋ ਪੰਕਤੀ ਹੁਣੇ ਆਪਾਂ ਸਰਵਣ ਕੀਤੀ ਹੈ, ਇੱਥੇ ਵੀ ਇਹੀ ਸਮਝਾਉਣਾ ਕੀਤਾ ਕਿ ਜੋ ਸਾਡੇ ਧੁਰ ਸੰਜੋਗ ਵਿੱਚ ਲਿਖਿਆ ਹੈ, ਭਾਵੇਂ ਪਰਮਾਤਮਾ ਨਾਲ ਵਿਛੜਨਾ, ਭਾਵੇਂ ਪਰਮਾਤਮਾ ਦੇ ਨਾਲ ਜੁੜ ਜਾਣਾ, ਇਹ ਸਭ ਪਹਿਲਾਂ ਤੋਂ ਹੀ ਲਿਖਿਆ ਹੈ, ਸਭ ਕੁਝ ਨਿਸ਼ਚਿਤ ਹੈ, ਕਿਉਂਕਿ ਆਪਾਂ ਜਿਹੋ ਜਿਹੇ ਕਰਮ ਕੀਤੇ ਹਨ ਉਸ ਦਾ ਫਲ ਸਾਨੂੰ ਹੀ ਮਿਲਣਾ ਹੈ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰਹਿ ਸਭ ਬਿਯੋਗ। ਇੱਥੇ ਫਿਰ ਮਹਾਰਾਜ ਨੇ ਨਿਰਣਾ ਕੀਤਾ ਕਿ ਵੱਡਿਆਂ ਭਾਗਾਂ ਕਰਕੇ ਹੀ ਸਾਡਾ ਮੇਲ ਪਰਮਾਤਮਾ ਨਾਲ ਹੁੰਦਾ ਹੈ। ਮੇਰਾ ਪਰਮਾਤਮਾ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਉਸ ਦਾ ਮੇਲ ਲਿਖਿਆ ਹੈ, ਜਿਨ੍ਹਾਂ ਦੇ ਭਾਗ ਚੰਗੇ ਹਨ। ਤਾਂ ਫਿਰ ਕੀ ਹੁੰਦਾ ਹੈ? ਫਿਰ ਜਿਤਨੇ ਵੀ ਵਿਯੋਗ ਹਨ, ਭਾਗ ਭਾਵ ਕਿ ਜਦੋਂ ਪਰਮਾਤਮਾ ਤੋਂ ਆਪਾਂ ਵਿਛੜੇ ਹੋਏ ਹਾਂ, ਤਾਂ ਵਿਛੜਨ ਕਰਕੇ ਜੋ ਸਾਨੂੰ ਦੁੱਖ ਮਿਲੇ ਹਨ, ਝੋਰੇ ਮਿਲੇ ਹਨ, ਉਹ ਸਭ ਕੁਛ ਹੀ ਮਿਟ ਜਾਂਦਾ ਹੈ। ਭਾਵੇਂ ਸਰੀਰਕ ਦੁੱਖ ਹੋਵੇ, ਭਾਵੇਂ ਮਾਨਸਿਕ ਦੁੱਖ ਹੋਵੇ, ਇਹ ਸਭ ਕੁਛ ਫਿਰ ਉਦੋਂ ਖਤਮ ਹੋ ਜਾਂਦਾ ਹੈ। ਨਾਨਕ ਕੋ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਇੱਥੇ ਪਰਮਾਤਮਾ ਦੇ ਗੁਣਾਂ ਕਰਕੇ ਦੋ ਨਾਮਾਂ ਦੀ ਦਾ ਜ਼ਿਕਰ ਮਹਾਰਾਜ ਨੇ ਹੋਰ ਕੀ ਕਰ ਦਿੱਤਾ, ਸਾਹਿਬ ਤੇ ਬੰਦੀ ਮੋਚ। ਸਾਹਿਬ ਹੁੰਦਾ ਹੈ ਬਹੁਤ ਹੀ ਪਿਆਰਾ, ਬਹੁਤ ਹੀ ਚੰਗਾ, ਤੇ ਬੰਦੀ ਮੋਚ ਹੋ ਗਿਆ ਤੇ ਜੋ ਸਾਡੇ ਬੰਧਨਾਂ ਨੂੰ ਕੱਟ ਦਿੰਦਾ ਹੈ। ਇਸ ਪੰਕਤੀ ਵਿੱਚ ਮਹਾਰਾਜ ਕਹਿੰਦੇ ਹਨ ਕਿ ਐ ਮੇਰੇ ਪਰਮਾਤਮਾ, ਐ ਮੇਰੇ ਬੰਧਨਾਂ ਨੂੰ ਕੱਟਣ ਵਾਲੇ ਮੇਰੇ ਪਿਆਰੇ, ਮੈਨੂੰ ਰੱਖ ਲੈ। ਭਾਵ ਕਿ ਮੈਨੂੰ ਇਹਨਾਂ ਮਾਇਆ ਦੇ ਜੋ ਬੰਧਨ ਹਨ, ਇਹਨਾਂ ਤੋਂ ਬਚਾ ਕੇ, ਇਹਨਾਂ ਤੋਂ ਮੁਕਤ ਕਰਕੇ ਆਪਣੇ ਨਾਲ ਜੋੜ ਲੈ। ਕਥਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ।
ਫਿਰ ਇੱਥੇ ਮਹਾਰਾਜ ਨੇ ਨਿਰਣਾ ਕੀਤਾ ਕਿ ਇਹ ਮਹੀਨਾ, ਭਾਵੇਂ ਇਸ ਮਹੀਨੇ ਦਾ ਮਹਾਰਾਜ ਨੇ ਇੱਕ ਉਦਾਹਰਨ ਲਿਆ ਹੈ, ਪਰ ਜੇਕਰ ਸਮਝਣ ਦਾ ਯਤਨ ਕਰੀਏ ਤਾਂ ਮਹਾਰਾਜ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਸਾਧ ਸੰਗਤ ਵਿੱਚ ਜਾ ਕੇ ਸਾਡੀਆਂ ਸਾਰੀਆਂ ਹੀ ਸੋਚਾਂ, ਸਾਡੀ ਸਾਰੀਆਂ ਹੀ ਚਿੰਤਾਵਾਂ, ਸਾਡੇ ਸਾਰੇ ਹੀ ਦੁੱਖ ਝੋਰੇ ਵਿਨਸ ਜਾਂਦੇ ਹਨ, ਖਤਮ ਹੋ ਜਾਂਦੇ ਹਨ, ਨਾਸ਼ ਹੋ ਜਾਂਦੇ ਹਨ। ਫਿਰ ਜੇਕਰ ਆਪਾਂ ਸਾਧ ਸੰਗਤ ਦੀ ਗੱਲ ਕਰੀਏ ਜਾਂ ਜਿਸ ਨੂੰ ਆਪਾਂ ਸਤ ਸੰਗਤ ਵੀ ਕਹਿੰਦੇ ਹਾਂ, ਤਾਂ ਉਹ ਕੈਸੀ ਹੋਣੀ ਚਾਹੀਦੀ ਹੈ? ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਭਾਵ ਕਿ ਜਿੱਥੇ ਉਸ ਹਰੀ ਪਰਮਾਤਮਾ ਅਕਾਲ ਪੁਰਖ ਉਸ ਦਾ ਇੱਕੋ ਦਾ ਹੀ ਨਾਮ ਲਿਆ ਜਾ ਰਿਹਾ ਹੋਵੇ, ਐਸੀ ਸਤ ਸੰਗਤ ਵਿੱਚ ਹੀ ਸਾਨੂੰ ਜਾਣਾ ਚਾਹੀਦਾ ਹੈ, ਜਿਸ ਵਿੱਚ ਜਾ ਕੇ ਸਾਡੇ ਸਾਰੇ ਹੀ ਦੁੱਖ ਝੋਰੇ ਮਿਟ ਜਾਂਦੇ ਹਨ, ਸਾਨੂੰ ਆਤਮਿਕ ਸੁੱਖ, ਆਤਮਿਕ ਸਥਿਰਤਾ ਹਾਸਲ ਹੁੰਦੀ ਹੈ। ਇਹ ਜੋ ਸ਼ਬਦੀ ਵਿਚਾਰ ਹੈ, ਇਸ ਵਿੱਚ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਕਿ ਸਾਡੇ ਕਰਮ ਮਿਟ ਨਹੀਂ ਸਕਦੇ। ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਇਹ ਵੀ ਗੁਰਬਾਣੀ ਦਾ ਇੱਕ ਬੜਾ ਸੋਹਣਾ ਪ੍ਰਮਾਣ ਹੈ, ਜਿਸ ਵਿੱਚ ਵੀ ਇਹ ਸਮਝਾਉਣਾ ਕੀਤਾ ਕਿ ਸਾਡੇ ਜੋ ਲੇਖ ਹਨ ਉਹ ਮਿਟ ਨਹੀਂ ਸਕਦੇ, ਪਰ ਹਾਂ ਉਸ ਤੋਂ ਮਿਲਣ ਵਾਲਾ ਜੋ ਦੁੱਖ ਹੈ ਉਹ ਥੋੜ੍ਹਾ ਘੱਟ ਜਾਂਦਾ ਹੈ। ਉਸ ਨੂੰ ਸਹਿਣ ਦੀ ਸ਼ਕਤੀ ਸਾਨੂੰ ਗੁਰਬਾਣੀ ਨਾਲ ਜੁੜ ਕੇ ਹੀ ਮਿਲਦੀ ਹੈ। ਭਾਵੇਂ ਸਾਡਾ ਸਰੀਰਕ ਦੁੱਖ ਹੋਣ, ਭਾਵੇਂ ਆਤਮਿਕ ਦੁੱਖ ਹੋਣ, ਉਸ ਵਿੱਚ ਸ਼ਾਂਤੀ ਜੇਕਰ ਮਿਲਣੀ ਹੈ ਤਾਂ ਸਾਨੂੰ ਪਰਮਾਤਮਾ ਦੇ ਨਾਮ ਨਾਲ ਜੁੜਨ ਕਰਕੇ ਹੀ ਮਿਲਦੀ ਹੈ। ਅਤੇ ਇਸ ਪਰਮਾਤਮਾ ਦੇ ਨਾਮ ਨੂੰ ਜੇਕਰ ਹਾਸਲ ਕਰਨਾ ਹੈ, ਜੇਕਰ ਪ੍ਰਾਪਤ ਕਰਨਾ ਹੈ, ਤਾਂ ਸਾਨੂੰ ਸਾਧ ਸੰਗਤ ਵਿੱਚ ਜਾਣਾ ਪਵੇਗਾ। ਸੋ ਇਹ ਵਿਚਾਰ ਦੀ ਇੱਥੇ ਹੀ ਸਮਾਪਤੀ ਹੈ। ਆਓ ਜੀ ਫੇਰ ਗੱਜ ਵੱਜ ਕੇ ਫਤਿਹ ਦੀ ਸਾਂਝ ਕਰ ਲਈਏ। ਪਹਿਲਾਂ ਮਹਾਰਾਜ ਅੱਗੇ ਇਹ ਬੇਨਤੀ ਕਰ ਲਈਏ ਕਿ ਇਹ ਮਹੀਨਾ ਵੀ ਮਹਾਰਾਜ ਆਪਣੇ ਭਾਣੇ ਅੰਦਰ ਬਤੀਤ ਕਰਵਾ ਲੈਣ। ਜੋ ਵੀ ਸਾਡੇ ਤੋਂ ਭੁੱਲਾਂ ਪਿਛਲੇ ਮਹੀਨੇ ਜਾਂ ਪਿਛਲੇ ਸਮੇਂ ਵਿੱਚ ਹੋਈਆਂ, ਉਹ ਭੁੱਲਾਂ ਆਪਾਂ ਨਾ ਦੁਹਰਾਈਏ। ਆਪਾਂ ਗੁਰਬਾਣੀ ਨਾਲ ਜੁੜੀਏ, ਆਪਣੇ ਜੀਵਨ ਨੂੰ ਇੱਕ ਚੰਗੀ ਸੇਧ ਗੁਰਬਾਣੀ ਦੇ ਮਾਧਿਅਮ ਰਾਹੀਂ ਦਈਏ, ਤਾਂ ਜੋ ਸਾਡਾ ਇਸ ਸੰਸਾਰ 'ਤੇ ਆਉਣਾ ਸਫਲਾ ਹੋਵੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਸੋ ਇੱਥੇ ਵਿਚਾਰ ਦੀ ਸਮਾਪਤੀ ਹੈ। ਮਹਾਰਾਜ ਸਾਡੇ ਮਾੜੇ ਚੰਗੇ ਕਰਮਾਂ ਦਾ ਲੇਖਾ ਜੋਖਾ ਆਪਾਂ ਇੱਥੇ ਹੀ ਨਿਬੇੜਦੇ ਹਾਂ, ਤਾਂ ਜੋ ਸਾਡਾ ਆਉਣਾ ਸਫਲਾ ਹੋ ਸਕੇ। ਸੋ ਆਓ ਜੀ ਹੁਣ ਫਤਿਹ ਦੀ ਸਾਂਝ ਕਰੀਏ, ਗੱਜ ਵੱਜ ਕੇ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।